ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੱਲ ਸ਼ਾਮੀ ਤੇ ਪਾਣੀ ਤਲਵੰਡੀ ਤੋਂ ਪਰਾਂ ਪਰਾਂ ਹੀ, ਅੱਜ ਰਾਤ ਪਾਣੀ ਨੇ ਬਹੁਤ ਜ਼ਿਆਦਾ ਮਾਰ ਕੀਤੀ ਆ। ਬਰਿਆਰ, ਭੂਤਨਪੁਰਾ ਤੇ ਰਸੀਂਗਾ ਤੱਲਾ, ਗਵਾਰੇ, ਫੱਤੂਪੁਰ ਦੀ ਸਾਰੀ ਜ਼ਮੀਨ, ਦੇੜਾਂ ਦੀ, ਭੁੱਲਰਾਂ ਠਵਾਲਾਂ ਦੀ, ਰਾਤੋਂ ਰਾਤ ਸਾਰਾ ਤਬਾਹ ਹੋ ਗਿਆ। ਹੁਣ ਇੰਨੀ ਤੇਜ਼ੀ ਨਾਲ ਪਾਣੀ ਵਧਣ ਡਿਆ ਵੀ ਮਾਲ ਡੰਗਰ ਦਾ ਬਹੁਤ ਜ਼ਿਆਦਾ ਸਹਿਮ ਦਾ ਮਾਹੌਲ ਬਣਿਆ ਹੈ। ਤੇ ਬਹੁਤ ਜ਼ਿਆਦਾ ਇੱਥੇ ਪ੍ਰਭਾਵਿਤ ਹੋਇਆ। ਪਸ਼ੂ ਡੰਗਰ ਦਾ ਕੋਈ ਚਾਰਾ ਨਹੀਂ ਰਿਹਾ, ਤੂੜੀ ਤੰਦ ਨਹੀਂ ਰਿਹਾ, ਫਸਲਾਂ ਸਾਰੀਆਂ ਬਰਬਾਦ ਹੋ ਗਈਆਂ।
ਦੀਪ ਸਿੰਘ ਨਿੱਜਰ, ਸਰਪੰਚ। ਵੇਖੋ ਜੀ, ਆ ਜਿਹੜਾ ਰਾਤ ਦਾ ਪਾਣੀ ਵਧਿਆ, ਇਹਨਾਂ ਬਹੁਤ ਨੁਕਸਾਨ ਹੋਇਆ ਆ। ਸਾਰੇ ਪਿੰਡ ਜਿਹੜੇ ਆ, ਇਹ ਰਾਤ ਰਾਤ ਹੀ ਜਿਹੜਾ ਤੇ ਅੱਜ ਸਵੇਰੇ ਜਿਹੜੇ ਡੁੱਬ ਗਏ ਨੇ। ਭੁੱਲਰ ਅਠਵਾਲ ਦੀ ਜ਼ਮੀਨ, ਗਵਾਰੇ, ਡੇਢ ਫਤੂਪੁਰ ਤੇ ਰਸੀਂਕਾ ਤੱਲਾ, ਇਹ ਸਾਰੀ ਜ਼ਮੀਨ, ਨਵੀਂ ਨਗਰ, ਇਹ ਦਬੁਰਜੀ, ਇਹ ਸਾਰਾ ਬਰਿਆਰ ਏਰੀਆ, ਇਹ ਸਾਰਾ ਰਾਤ ਰਾਤ ਹੀ ਜਿਹੜਾ ਜੀ ਸਵੇਰੇ ਸਵਖਤੇ ਉੱਠ ਕੇ ਲੋਕਾਂ ਵੇਖਿਆ, ਸਾਰਾ ਬਰਬਾਦ ਫਸਲਾਂ ਹੋ ਗਈਆਂ ਨੇ। ਵੱਧ ਤੋਂ ਵੱਧ ਸਰਕਾਰ ਨੂੰ ਚਾਹੀਦਾ ਇਹਨਾਂ ਕਿਸਾਨਾਂ ਦੀ ਮਦਦ ਕਰਨੀ, ਕਿਉਂਕਿ ਬਹੁਤ ਹੀ ਮਿਹਨਤ ਨਾਲ ਕਿਸਾਨਾਂ ਨੇ ਜਿਹੜੀਆਂ ਫਸਲਾਂ ਪਾਲੀਆਂ ਆਪਣੀਆਂ। ਸਰਕਾਰ ਗਾੜੀ ਇਹੋ ਅਪੀਲ ਕਰਦੇ ਆ ਕਿ ਜਾਨ ਮਾਲ ਦੇ ਨੁਕਸਾਨ ਜਿਹੜਾ ਭਰੇ ਵੱਧ ਤੋਂ
ਇਹ ਪਾਣੀ ਜੀ, ਇਹ ਸਰਕਾਰ ਦਾ ਸਾਰਾ ਕਸੂਰ ਹੈ। ਜੇ ਪਹਿਲਾਂ ਛੱਡਣਾ ਹੁੰਦਾ, ਥੋੜ੍ਹਾ ਥੋੜ੍ਹਾ ਛੱਡ ਸਕਦੀ ਸੀ। ਇਹ ਭਗਵੰਤ ਮਾਨ ਦਾ ਜਿਹੜਾ ਸਾਰਾ ਕਸੂਰ ਉਹਦਾ ਹੈ। ਤੇ ਜਿਹੜੇ ਮੰਤਰੀ ਆਉਂਦੇ ਨੇ, ਫੋਟੋਆਂ ਲਵਾ ਕੇ ਤੁਰ ਜਾਂਦੇ ਨੇ। ਤੇ ਇਹ ਵੇਖੋ, ਸਾਡਾ ਡੇਰਾ ਹੈ, ਤੂੜੀ ਸਾਰੀ ਭਿੱਜ ਗਈ ਹੈ ਤੇ ਅਸੀਂ ਆ ਘਰੋਂ ਘਰ ਬੈਠੇ ਆ। ਘਰ ਕੁੜੀਆਂ ਖੰਡ ਵੀ ਸਾਡੀ ਉੱਥੇ, ਆਟਾ ਵੀ ਸਭ ਭਿੱਜ ਗਿਆ ਹੈ, ਵਿਹਲੇ ਹੋ ਗਏ ਆ। ਤੇ ਡੰਗਰ ਅਸੀਂ ਪਿੰਡ ਲਿਆਏ ਆ, ਕੋਈ ਤੂੜੀ ਦਾ ਪ੍ਰਬੰਧ ਨਹੀਂ, ਕੋਈ ਗੱਲਬਾਤ ਨਹੀਂ ਜੀ।